ਤਸਵੀਰ ਦੇ ਵਿੱਚ ਇਹ ਜੋ ਲੜਕੀ ਨਜ਼ਰ ਆ ਰਹੀ ਹੈ, ਇਸ ਦਾ 10 ਦਿਨ ਬਾਅਦ ਵਿਆਹ ਹੋਣਾ ਸੀ ਅਤੇ ਇਸ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਫਿਰੋਜ਼ਪੁਰ ਦੇ ਵਿੱਚ ਇਸ ਲੜਕੀ ਸਮੇਤ ਇਸ ਲੜਕੇ ਦਾ ਅਤੇ ਇਹਨਾਂ ਦੇ ਇੱਕ ਹੋਰ ਰਿਸ਼ਤੇਦਾਰ ਦਾ ਕਤਲ ਹੋਇਆ ਹੈ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਲੜਕੀ ਹੈ ਜਿਸ ਦਾ 10 ਦਿਨ ਬਾਅਦ ਵਿਆਹ ਹੋਣਾ ਸੀ ਅਤੇ ਇਹ ਆਪਣੇ ਪਰਿਵਾਰ ਦੇ ਨਾਲ ਵਿਆਹ ਦੇ ਡੱਬੇ ਵੰਡਣ ਜਾ ਰਹੀ ਸੀ ਅਤੇ ਇਸ ਦਰਮਿਆਨ ਵਰਨਾ ਗੱਡੀ ਦੇ ਉੱਤੇ ਇੱਕ ਤੋਂ ਬਾਅਦ ਇੱਕ ਗੋਲੀਆਂ ਚਲਾਈਆਂ ਗਈਆਂ। ਉਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਪੁਰਾਣੀ ਰੰਜਿਸ਼ ਦੇ ਚਲਦਿਆਂ ਦਿੱਤਾ ਗਿਆ।
ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ।
ਹਾਲਾਂਕਿ ਪੜਤਾਲ ਜਾਰੀ ਹੈ।
ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ
ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਹੈ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ 302 ਦੇ ਵੀ ਪਰਚੇ ਹੈ, 302 ਦੇ ਪਰਚੇ ਪੁਰਾਣੇ।
ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ, ਫਿਰੋਜ਼ਪੁਰ।